ਨਾ ਪੰਮਾ ਵਾ, ਮੈਂ ਇਹ ਫੈਕਟਰੀ ਦੇ ਬਿਲਕੁਲ ਸਾਹਮਣੇ ਰਹਿੰਦਾ। ਅਸੀਂ ਇੱਕਦਮ ਖਾਣਾ ਖਾ ਰਹੇ ਸੀ, ਇੱਕਦਮ ਬਲਾਸਟ ਹੋਇਆ ਬਹੁਤ ਤੇਜ਼। ਸਾਨੂੰ ਨਹੀਂ ਪਤਾ ਕੀ ਗੱਲ ਹੋਇਆ, ਕਿਸ ਤਰ੍ਹਾਂ ਹੋਇਆ। ਇੱਕਦਮ ਧੂੰਆਂ ਧੂੰਆਂ ਹੋ ਗਿਆ, ਜਦੋਂ ਕਿ ਸਾਡਾ ਸਾਹ ਘੁੱਟਣ ਲੱਗ ਪਿਆ। ਅੰਦਰ ਦੋ ਬੰਦੇ ਇੰਜਰਡ ਹੋਏ ਨੇ, ਉਹ ਉਹਨਾਂ ਦਾ ਪਤਾ ਨਹੀਂ ਕੀ ਹਾਲ ਹੈ, ਉਹ ਤੁਸੀਂ ਜਾ ਕੇ ਦੇਖੋ।
ਫੈਕਟਰੀ ਕਿਸ ਕਿਸ ਚੀਜ਼ ਦੀ ਫੈਕਟਰੀ ਸੀ?
ਇਹ ਮੈਡੀਸਨ ਦੀ।
ਕਿਸ ਤਰ੍ਹਾਂ ਦਾ ਮਾਹੌਲ ਹੋ ਗਿਆ ਇਲਾਕੇ ਦੇ ਵਿੱਚ ਜਦੋਂ ਬਲਾਸਟ ਹੋਇਆ?
ਮਾਹੌਲ ਤਾਂ ਦਹਿਸ਼ਤ ਭਰਾ ਹੋ ਗਿਆ।
ਕਿੰਨੇ ਕੁ ਵਜੇ ਦਾ ਟਾਈਮ ਸੀ ਭਾਈ ਜਦੋਂ ਆਏ?
ਇਹ ਚਾਰ ਵੱਜ ਕੇ ਪੈਂਤੀ ਮਿੰਟ ਦਾ ਟਾਈਮ ਕਰੀਬ ਕਰੀਬ।
ਤੇ ਹੁਣ ਜਿਹੜੇ ਇੰਟਰ
ਕੀ ਪਤਾ ਲੱਗਾ ਕਿ ਧਮਾਕਾ ਹੋਇਆ ਕਦ?
ਨਾ, ਇਹ ਨਹੀਂ ਪਤਾ ਲੱਗਾ, ਅਸੀਂ ਕਦੇ ਫੈਕਟਰੀ ਦੇ ਅੰਦਰ ਨਹੀਂ ਗਏ।
ਹਾਂ।
ਹਾਂ, ਇਹ ਗੱਲ।
ਜੀ ਇੱਥੇ ਤੁਹਾਡੇ ਜਿਹੜੇ
ਸਰ, ਹਾਲੇ ਕੁਛ ਨਹੀਂ ਸਮਝ ਆ ਰਿਹਾ ਕੀ ਹੈ। ਜਦੋਂ ਲਾਈਟ ਹੋਏਗੀ ਅੰਦਰੋਂ, ਉਦੋਂ ਪਤਾ ਲੱਗੇਗਾ ਕਿ ਅੰਦਰ ਹੋਇਆ ਕੀ ਹੈ। ਅੰਦਰ ਧੂੰਆਂ ਬੜਾ।
ਕਿਸ ਚੀਜ਼ ਦੀ, ਕੀ ਬਲਾਸਟ ਹੋਇਆ ਪਤਾ ਲੱਗਾ?
ਯੂਵੀ ਫਾਰਮਾਸਿਊਟੀਕਲ ਨਾਮ ਹੈ, ਮੈਡੀਸਨ ਦੀ ਫੈਕਟਰੀ ਸੀ। ਬਲਾਸਟ ਹੋਇਆ, ਕਿਸ ਚੀਜ਼ ਦਾ ਹਲੇ ਨਹੀਂ ਪਤਾ ਲੱਗ ਰਿਹਾ।
ਸਰ, ਕਿੰਨੇ ਕੁ ਵਜੇ ਦਾ ਟਾਈਮ ਤੁਹਾਨੂੰ ਪਤਾ ਚੱਲਿਆ?
ਇਹ ਕੋਈ ਅੱਧਾ ਪੌਣਾ ਘੰਟਾ ਪਹਿਲੇ ਦੀ ਗੱਲ ਹੈ।
ਤੁਸੀਂ ਮੌਕੇ ਤੇ ਸਰ?
ਹਾਂਜੀ, ਮੈਂ ਮੌਕੇ ਤੇ ਅੰਦਰ ਹੀ ਸੀ।
ਕਿੰਨੇ ਲੋਕ ਇੰਜਰਡ ਹੋਏ ਤੇ ਕੀ ਹਾਲਾਤ?
ਤਿੰਨ ਬੰਦਿਆਂ ਨੂੰ ਸਿਰਫ ਸੁਪਰਫੀਸ਼ੀਅਲ ਇੰਜਰੀਜ਼ ਆਈਆਂ ਨੇ, ਕੋਈ ਮੇਜਰ ਪ੍ਰੋਬਲਮ ਨਹੀਂ ਹੈ। ਬਸ ਜਸਟ ਲਾਈਕ ਫਸਟ ਏਡ, ਬਸ ਉਹਨਾਂ ਕੋ ਬਚਾਅ ਹੋ ਗਿਆ।
ਨੁਕਸਾਨ ਤਾਂ ਨਹੀਂ ਪਹੁੰਚਿਆ?
ਨੁਕਸਾਨ ਫੈਕਟਰੀ ਦਾ ਹੋਇਆ ਜੀ, ਉਹ ਵੇਖਣਾ ਪੈਣਾ।
ਠੀਕ ਹੈ, ਤੁਸੀਂ ਥੋੜਾ ਬਰੀਫ ਕਰ ਦਿਓ।
ਸਾਹਿਬ ਆ ਰਹੇ ਆ।
ਹਾਂਜੀ ਸਰ, ਕੀ ਸਾਰਾ ਮਾਮਲਾ ਇੱਥੇ ਜਿਹੜਾ ਹੋਇਆ ਜੀ?
ਫੋਨ ਕਰੋ ਯਾਰ।
ਆਪਣਾ ਸਾਨੂੰ ਆ ਥੋੜੀ ਦੇਰ ਹੋਈ ਆ, ਕਾਲ ਕਾਲ ਆਈ ਸੀਗੀ ਕਿ ਕੁੱਲੂ ਵਾਲੀ ਫੈਕਟਰੀ ਦੇ ਵਿੱਚ ਇੱਕ ਦਵਾਈਆਂ ਵਾਲੀ ਫੈਕਟਰੀ ਆ, ਇਹਦੇ ਵਿੱਚ ਬਲਾਸਟ ਹੋਇਆ ਵਾ। ਉਹ ਅਸੀਂ ਇੱਥੇ ਆਏ ਆ, ਫਾਇਰ ਬ੍ਰਿਗੇਡ ਵਾਲੀ ਗੱਡੀ ਵੀ ਆਈ ਹੋਈ ਆ ਤੇ ਦੇਖਿਆ ਵਾ, ਜਿਹੜੇ ਮਾਲਕ ਨੇ ਇਹਨਾਂ ਦੇ ਅਹ, ਵਰੁਣ ਸੂਰੀ ਜੀ, ਉਹ ਮਿਲੇ ਨੇ ਸਾਨੂੰ। ਤੇ ਉਹ ਇੱਕ ਇਹਨਾਂ ਦਾ ਜਿਹੜਾ ਪਾਊਡਰ ਸੁਕਾਉਂਦੇ ਆ, ਜਿਹੜਾ ਜਿਹੜੀ ਮਸ਼ੀਨ ਦੇ ਨਾਲ ਉਹ ਡਰਾਇਰ ਉਹਨੂੰ ਖੋਲਦੇ ਆ, ਉਹ ਮਤਲਬ ਜਾਂ ਓਵਰ ਹੀਟ ਹੋ ਕੇ ਫਟਿਆ ਵਾ ਜਾਂ ਉਹਦੇ ਵਿੱਚ ਕੋਈ ਫਾਲਟ ਆਇਆ, ਉਹਦਾ ਕਰਕੇ ਸੜਿਆ ਵਾ। ਤੇ ਬਾਕੀ ਅਹ, ਉਹਦੇ ਨਾਲ ਫਟਣ ਦੇ ਨਾਲ ਨਾ ਦੋ ਬੰਦੇ ਤੇ ਇੱਕ ਔਰਤ ਨੂੰ ਥੋੜਾ ਜਿਹਾ ਮਤਲਬ ਅਹ, ਆਈ ਆ, ਸੱਟਾਂ ਲੱਗੀਆਂ ਨੇ, ਜਾਂ ਕਹਿ ਲਓ ਵੀ ਉਹਨਾਂ ਨੂੰ ਥੋੜਾ ਜਿਹਾ ਕੋਈ ਪ੍ਰੋਬਲਮ, ਸਾਹ ਦੇ ਵਿੱਚ ਪ੍ਰੋਬਲਮ ਆਈ ਆ।
ਥੋੜਾ ਥੱਲੇ ਕਰ।
ਉਹਨਾਂ ਨੂੰ ਕੋਆਪਰੇਟ ਹਸਪਤਾਲ ਇਹਨਾਂ ਦੇ ਫਾਦਰ ਸਾਹਿਬ ਲੈ ਕੇ ਗਏ ਹੋਏ ਆ। ਤੇ ਬਾਕੀ ਦੇਖ ਰਹੇ ਆ, ਇਹ ਬਾਕੀ ਹੋਰ ਚੈੱਕ ਕਰ ਰਹੇ ਆ ਕਿ ਕਿੰਨਾ ਕੁ ਨੁਕਸਾਨ ਹੋਇਆ ਜਾਂ ਕੋਈ ਹੋਰ ਨਾ ਵੀ ਹੋ ਜਾਵੇ, ਜਾਂ ਕਿਉਂਕਿ ਇਹਦਾ ਕਨੈਕਸ਼ਨ ਬਿਜਲੀ ਦਾ ਕੱਟਿਆ ਹੋਇਆ।
ਟੋਟਲ ਕਿੰਨੇ ਜ਼ਖਮੀ ਹੋਏ?
ਅਹ ਤਿੰਨ ਨੇ, ਉਹ ਜੈਂਟਸ ਨੇ, ਇੱਕ ਲੇਡੀ ਆ।
ਫੈਕਟਰੀ ਕਿਸ ਚੀਜ਼ ਦੀ ਸੀ?
ਇਹ ਦਵਾਈਆਂ ਦੀ ਫੈਕਟਰੀ ਆ, ਦਵਾਈਆਂ ਬਣਦੀਆਂ, ਗੋਲੀਆਂ ਬਣਦੀਆਂ ਨੇ ਕਿਸੇ
ਔਰ ਇਸ ਤੋਂ ਇਲਾਵਾ?
ਤੇ ਹੁਣ ਪੁਲਿਸ ਵੱਲੋਂ ਕੀ ਕਾਰਵਾਈ ਕੀਤੀ ਗਈ ਜੀ ਸਰ?
ਮੈਡੀ ਮੈਡੀਸਨ ਦੀਆਂ। ਅਜੇ ਤਾਂ ਅਸੀਂ ਆਏ ਹੀ ਆ, ਦੇਖ ਰਹੇ ਆ ਤੇ ਜੋ ਆਊਗਾ ਦੇਖਾਂਗੇ, ਉਸ ਹਿਸਾਬ ਨਾਲ ਕਰਾਂਗੇ।
ਠੀਕ ਹੈ।